ਮੈਂ ਕਮਲਜੀਤ ਸਾਹੀ, ਡਾਇਰੈਕਟਰ ਫਲਾਈਵਿੰਗਸ ਇੰਸਟੀਚਿਊਟ ਸਮਰਾਲਾ, ਤੇ ਅੱਜ ਇੱਕ ਅਸੀਂ ਥੋੜੀ ਇਨਫੋਰਮੇਸ਼ਨ ਸ਼ੇਅਰ ਕਰਾਂਗੇ ਤੇ ਪਲੱਸ ਸਾਡੇ ਥੋੜੀ ਅਚੀਵਮੈਂਟ ਆ, ਉਹ ਵੀ ਮੈਂ ਸ਼ੇਅਰ ਕਰੂੰਗਾ ਕਿ ਪਿਛਲੇ ਦਿਨੀ ਸਾਡੇ ਕੋਲ ਇੱਕ ਵਰਕ ਪਰਮਿਟ ਆਇਆ ਕੈਨੇਡਾ ਦਾ, ਫਰੀਦਕੋਟ ਤੋਂ ਸੀਗੇ ਸਾਡੇ ਮਿੱਤਰ, ਤੇ ਉਹਦੀ ਮੈਂ ਵੀਡੀਓ ਵੀ ਸ਼ੇਅਰ ਕੀਤੀ ਹੈ। ਤੇ ਤੁਸੀਂ ਉਹ ਬੜੇ ਅੱਛਾ ਸੀਗਾ ਉਹਨਾਂ ਦਾ, ਬੜੀ ਸਟੈਂਡਰਡ ਟਾਈਮ ਦੇ ਵਿੱਚ ਜਿਹੜਾ ਉਹਨਾਂ ਦਾ ਵੀਜ਼ਾ ਆਇਆ। ਉਹ ਤੋਂ ਇਲਾਵਾ ਸਾਡੇ ਕੋਲ USA ਦੇ ਤਿੰਨ ਵੀਜ਼ਾ ਆਏ ਨੇ B1 B2 ਦੇ, ਤੇ ਉਹ ਵੀ ਸਾਡਾ ਇੱਕ ਅੱਛਾ ਮਾਰਕਾ ਰਿਹਾ। ਤੇ ਮੈਂ ਅੱਜ ਇੱਕ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਕਿ ਜਿਹੜਾ B1 B2 visa ਹੈ, ਉਹ ਮੋਸਟਲੀ ਆਪਣੇ ਥੋੜੇ ਜਿਹੇ ਰਿਲੈਕਟੈਂਟ ਹੁੰਦੇ ਨੇ ਕਿ ਅਮਰੀਕਾ ਦਾ ਵੀਜ਼ਾ ਡਿਫੀਕਲਟ ਹੈ ਜਾਂ ਥੋੜਾ ਔਖਾ ਹੈ, ਬਟ ਉਹ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ। ਅਸੀਂ ਪੂਰੀ ਪ੍ਰਪੇਅਰ ਕਰਦੇ ਹਾਂ, ਉਹਦੀ ਇੰਟਰਵਿਊ ਲਈ ਤਿਆਰੀ ਕਰਵਾਉਂਦੇ ਹਾਂ ਤੇ ਉਹ ਤੋਂ ਬਾਅਦ ਹੈ ਜਿਹੜਾ ਸਕਸੈਸ ਰੇਟ ਸਾਡਾ ਕਾਫੀ ਵਧੀਆ ਰਿਹਾ। ਇਹਦੇ 'ਚ ਦੋ ਤਰ੍ਹਾਂ ਦੇ ਵੀਜ਼ੇ ਨੇ ਜਿਹੜੇ B1 B2 'ਚ ਨੇ। ਇੱਕ ਜਿਹੜੇ ਕਿਸੇ ਬੰਦੇ ਦਾ ਪਹਿਲਾਂ ਵੀਜ਼ਾ ਲੱਗਿਆ ਹੋਇਆ, ਉਹਦੇ 'ਚ ਇੱਕ ਡ੍ਰੌਪ ਬਾਕਸ ਵਾਲਾ ਵੀਜ਼ਾ ਹੁੰਦਾ ਤੇ ਉਹ ਡ੍ਰੌਪ ਬਾਕਸ ਵਾਲਾ ਵੀਜ਼ੇ ਦੇ ਵਿੱਚ ਉਹਨੂੰ ਇੰਟਰਵਿਊ ਵੇਵਰ ਕਹਿ ਦਿੰਦੇ ਨੇ। ਅਗਰ ਕਿਸੇ ਦਾ ਆਲਰੇਡੀ ਵੀਜ਼ਾ ਲੱਗਿਆ ਹੋਇਆ, ਸਾਡੇ ਕੋਲ ਆਓ, ਤੁਹਾਨੂੰ ਵਿਦਆਊਟ ਇੰਟਰਵਿਊ ਤੋਂ ਅਸੀਂ ਵੀਜ਼ਾ ਲੈ ਕੇ ਦੇਵਾਂਗੇ। ਉਹ ਇੰਟਰਵਿਊ ਵੇਵਰ ਦੇ ਵਿੱਚ ਆ ਜਾਂਦਾ। ਤੇ ਪਲੀਜ਼ ਇਹ ਇਨਫੋਰਮੇਸ਼ਨ ਸਾਡੀ ਅੱਜ ਦੀ ਸੀਗੀ ਤੇ ਨਵੀਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਫੇਰ ਇੱਕ ਵਾਰੀ ਸਾਂਝੀ ਕਰਾਂਗੇ। Thank you. Fly wings ਵੱਲੋਂ ਇੱਕ ਕੋਈ ਵੀ ਇਨਕੁਆਇਰੀ ਹੈ ਤਾਂ ਮੇਰੇ ਨਾਲ ਸ਼ੇਅਰ ਕਰੋ, ਮੇਰੇ ਤੇ ਆਫਿਸ ਦੇ ਵਿੱਚ ਵਿਜ਼ਿਟ ਕਰੋ। Thank you. Next Gurvinder ਜੀ, ਕਿਸ ਤਰ੍ਹਾਂ ਲੱਗਿਆ ਸਾਰਾ ਐਕਸਪੀਰੀਅੰਸ, ਕਿਵੇਂ ਰਿਹਾ ਫਲਾਈ ਵਿੰਗਸ ਦੇ ਨਾਲ ਤੁਹਾਡਾ?
ਭਾਜੀ, ਜਿੱਦਾਂ ਕਿ ਫਲਾਈਂਗ ਵਿੰਗਸ ਦੇ ਨਾਲ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ। ਜਿੱਦਾਂ ਇਹਨਾਂ ਨੇ ਕਿਹਾ ਸੀ, ਬਿਲਕੁਲ ਉੱਦਾਂ ਹੀ ਓਨੇ ਟਾਈਮ ਤੇ ਪ੍ਰੋਪਰਲੀ ਪ੍ਰੋਸੀਜਰ ਬਹੁਤ ਵਧੀਆ ਹੋਇਆ ਜੀ ਤੇ ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ।
ਤੇ ਹੈਲਪ ਕਿਸ ਤਰ੍ਹਾਂ ਦੀ ਰਹੀ ਸਾਡੀ, ਮਤਲਬ ਤੁਹਾਡੇ ਡਾਕੂਮੈਂਟੇਸ਼ਨ ਲਈ ਜਾਂ ਤੁਹਾਨੂੰ ਕਦੇ ਵੀ ਜ਼ਰੂਰਤ ਪੈਂਦੀ ਸੀ, ਸਾਡਾ ਜਵਾਬ ਕਿੰਨਾ ਕੁ ਅਰਲੀ ਹੁੰਦਾ ਸੀ ਜਾਂ ਪ੍ਰੋਪਰਲੀ ਹੁੰਦਾ ਸੀ?
ਭਾਜੀ, ਇੱਦਾਂ ਕਿ ਜਿੱਦਾਂ ਵੀ ਮੈਂ ਕਾਲ ਕਰਨੀ ਹੈਲਪ ਵਾਸਤੇ, ਕੁਛ ਵੀ ਪੁੱਛਣ ਵਾਸਤੇ, ਮੈਨੂੰ ਨਾਲ ਦੀ ਨਾਲ ਬੈਕ ਕਾਲ ਜ਼ਰੂਰ ਹੁੰਦੀ ਸੀ ਜੀ।
ਤੇ ਜਦੋਂ ਤੁਸੀਂ ਹੁਣ ਅਬਰੋਡ ਜਾ ਰਹੇ ਹੋ ਤਾਂ ਉੱਥੇ ਜਾ ਕੇ ਵੀ ਅਸੀਂ ਜਿਵੇਂ ਤੁਹਾਨੂੰ ਕਹਿ ਰਹੇ ਹਾਂ ਕਿ ਵੀ ਸਾਡੀ ਉੱਥੇ ਵੀ ਹੈਲਪ ਤੁਹਾਨੂੰ ਰਹੂਗੀ। ਮੇਰੇ ਛੋਟੇ ਬ੍ਰਦਰ ਨੇ ਅਰਸ਼ਦੀਪ, ਉਹਨਾਂ ਦੀ ਸਿਸਟਰ ਉੱਥੇ ਨੇ, ਉੱਥੇ ਵੀ ਤੁਹਾਡੀ ਹੈਲਪ ਅਸੀਂ ਕਰਦੇ ਰਹਾਂਗੇ ਕਿਸੇ ਵੀ ਕਿਸਮ ਦੀ। ਤੁਹਾਨੂੰ ਉੱਥੇ ਵੀ ਜਦੋਂ ਤੁਸੀਂ ਉਹਦੇ ਤੇ ਜਾਣਾ ਹੈ ਆਪਣੇ ਵਰਕ ਤੇ, ਤਾਂ ਉਹ ਤੁਹਾਡੀ ਉੱਥੇ ਵੀ ਹੈਲਪ ਕਰਨਗੇ, ਸਾਡੇ ਵੱਲੋਂ ਇਹ ਪ੍ਰੋਮਿਸ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਛੇਤੀ PR ਹੋਵੋ ਤੇ ਤੁਹਾਡਾ ਰਿਜ਼ਲਟ ਜਿਹੜਾ ਹੈ ਸਾਰਾ ਕੁਝ ਵਧੀਆ ਰਹੇ। ਤੇ ਬਾਕੀ ਪਰਿਵਾਰ ਆਇਆ ਸਾਰਾ, ਇਹਨਾਂ ਨੂੰ ਵੀ ਮੈਂ ਇਹਨਾਂ ਨਾਲ ਵੀ ਗੱਲ ਕਰਦਾ। ਹਾਂਜੀ ਬੱਚੇ, ਕਿਸ ਤਰ੍ਹਾਂ ਪਾਪਾ ਦਾ ਬਾਹਰ ਜਾ ਰਹੇ ਨੇ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ।
ਵਧੀਆ ਲੱਗ ਰਿਹਾ, ਗੁੱਡ। ਤੇ ਤੁਸੀਂ ਕਦੋਂ ਜਾਣਾ ਚਾਹੁੰਦੇ ਹੋ ਪਾਪਾ ਦੇ ਨਾਲ?
ਥੋੜੇ ਟਾਈਮ ਨਾਲ। ਤੋਂ ਅਸੀਂ ਇਹ ਵੀ ਪ੍ਰੋਮਿਸ ਕਰਦੇ ਹਾਂ ਕਿ ਜਦੋਂ ਇਹ ਪਹੁੰਚੇ ਤੇ ਇਹਨਾਂ ਦੇ ਕੁਝ ਦੇਰ ਬਾਅਦ ਇਹਨਾਂ ਨੂੰ ਵੀ ਅਸੀਂ ਚਾਹੁੰਦੇ ਹਾਂ ਕਿ ਵੀ ਇਹਨਾਂ ਦੇ ਨਾਲ ਜੁਆਇਨ ਕਰਨ।